ਦੋਸਤੋ, ਜੂਨ ਦਾ ਮਹੀਨਾ ਜਦੋਂ ਵੀ ਆਉਂਦਾ ਹੈ ਤਾਂ ਸਿੱਖਾਂ ਦੇ ਅੱਲੇ ਜ਼ਖਮ ਫਿਰ ਰਿਸਣੇ ਸ਼ੁਰੂ ਹੋ ਜਾਂਦੇ ਹਨ। 1 ਜੂਨ ਤੋਂ ਲੈ ਕੇ 6 ਜੂਨ ਤੱਕ ਸਿੱਖ ਕੌਮ ਦਾ ਜੋ ਘਾਣ ਕੀਤਾ ਗਿਆ ਸੀ, ਉਸ ਨੂੰ ਸਿੱਖ ਚਾਹ ਕੇ ਵੀ ਕਦੇ ਭੁੱਲ ਨਹੀਂ ਸਕਦੇ। ਜਿਸ ਵਕਤ ਇੰਦਰਾ ਗਾਂਧੀ ਦੀ ਸਰਕਾਰ ਨੇ ਸਿੱਖਾਂ ਦੇ ਸਭ ਤੋਂ ਪਾਵਨ ਸਥਾਨ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਟੈਂਕ ਤੋਪਾਂ ਚਾੜ੍ਹ ਦਿੱਤੇ ਸਨ। 1 ਜੂਨ ਤੋਂ ਸ਼ੁਰੂ ਹੋ ਕੇ 6 ਜੂਨ ਤੱਕ ਲਗਾਤਾਰ 6 ਦਿਨ ਸਿੱਖਾਂ ਦਾ ਸ਼ਿਕਾਰ ਖੇਡਿਆ ਗਿਆ ਸੀ। ਇਕੱਲਾ ਦਰਬਾਰ ਸਾਹਿਬ ਹੀ ਨਹੀਂ, ਹੋਰ ਵੀ ਬਹੁਤ ਸਾਰੇ ਗੁਰਦੁਆਰੇ ਸਾਹਿਬਾਨ ਨੂੰ ਫੌਜ ਵੱਲੋਂ ਘੇਰਾ ਪਾ ਕੇ ਹਮਲਾ ਕੀਤਾ ਗਿਆ ਸੀ। 6 ਜੂਨ ਵਾਲੇ ਦਿਨ ਹੀ ਸਿੱਖਾਂ ਦੇ ਬਾਬਾ ਏ ਕੌਮ, ਸੰਤ ਸਿਪਾਹੀ, ਇੱਕ ਅਣਖੀਲੇ ਸ਼ੇਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਹੋਈ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਕਿ 6 ਜੂਨ ਵਾਲੇ ਦਿਨ ਸੰਤ ਭਿੰਡਰਾਂ ਵਾਲਿਆਂ ਦੀ ਸ਼ਹੀਦੀ ਕਿਵੇਂ ਹੋਈ ਸੀ, ਕਿਸ ਫੌਜੀ ਅਫਸਰ ਨੇ ਉਹਨਾਂ ਦੇ ਗੋਲੀ ਮਾਰੀ, ਸ਼ਹੀਦੀ ਵੇਲੇ ਸੰਤ ਕੀ ਕਰ ਰਹੇ ਸਨ ਤੇ ਉਹਨਾਂ ਦੇ ਆਖਰੀ ਬੋਲ ਕੀ ਸਨ। ਇਹ ਸਾਰੀ ਵਾਰਤਾ ਸੁਣ ਕੇ ਇੱਕ ਵਾਰ ਤਾਂ ਸਭ ਦੇ ਰੋਂਗਟੇ ਖੜੇ ਹੋ ਜਾਂਦੇ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਿਰਪਾ ਕਰਕੇ ਅਖੀਰ ਤੱਕ ਬਣੇ ਰਹੋ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਅੱਜ ਦੀ ਪੀੜ੍ਹੀ ਵੀ ਸਿੱਖਾਂ ਨਾਲ ਹੋਈ ਇਸ ਬੇਇਨਸਾਫੀ ਨੂੰ ਜਾਣ ਸਕੇ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, 6 ਜੂਨ 1984 ਦਾ ਦਿਨ ਜੋ ਕਿ ਸਿੱਖ ਕੌਮ ਲਈ ਇੱਕ ਬੜਾ ਹੀ ਮਨਹੂਸ ਦਿਨ ਚੜ੍ਹਿਆ ਸੀ। ਜਦੋਂ ਸਵੇਰ ਦੇ 9:30 ਵਜੇ ਦਾ ਟਾਈਮ ਹੋਇਆ ਸੀ, ਉਸ ਵਕਤ ਸ੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਜਿੰਨੇ ਵੀ ਖਾੜਕੂ ਸਿੰਘ ਮੌਜੂਦ ਸਨ, ਸੰਤਾਂ ਨੇ ਸਾਰਿਆਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਆਓ ਗੁਰੂ ਕੇ ਸਿੱਖੋ ਚੱਲੀਏ। ਇੰਨਾ ਕਹਿ ਕੇ ਸੰਤ ਸ੍ਰੀ ਅਕਾਲ ਤਖਤ ਸਾਹਿਬ ਦੇ ਹੇਠਾਂ ਬਣੇ ਤਹਿਖਾਨੇ ਦੀਆਂ ਪੌੜੀਆਂ ਚੜ੍ਹਨ ਲੱਗੇ। ਉੱਥੇ ਉਸ ਵਕਤ ਮੌਜੂਦ 30-32 ਖਾੜਕੂ ਹਥਿਆਰਬੰਦ ਸਿੰਘ ਉਹਨਾਂ ਦੇ ਪਿੱਛੇ-ਪਿੱਛੇ ਚੱਲ ਪਏ। ਤਹਿਖਾਨੇ ਦੀਆਂ ਪੌੜੀਆਂ ਛੋਟੀਆਂ ਹੋਣ ਕਾਰਨ ਇੱਕ ਵਾਰੀ ਵਿੱਚ ਸਿਰਫ ਇੱਕੋ ਬੰਦਾ ਹੀ ਉਤਾਂਹ ਚੜ੍ਹ ਸਕਦਾ ਸੀ, ਜਿਸ ਕਰਕੇ ਸਾਰੇ ਹੀ ਸਿੱਖ ਸੰਤ ਭਿੰਡਰਾਂ ਵਾਲਿਆਂ ਦੇ ਮਗਰ-ਮਗਰ ਇੱਕ ਕਤਾਰ ਵਿੱਚ ਚੱਲ ਪਏ। ਤਹਿਖਾਨੇ ਦੀ ਸਭ ਤੋਂ ਅਖੀਰਲੀ ਪੌੜੀ ਉੱਤੇ ਖੜ੍ਹ ਕੇ ਸੰਤਾਂ ਨੇ ਅਰਦਾਸ ਸ਼ੁਰੂ ਕੀਤੀ। ਸਾਰੇ ਸਿੰਘ ਪਿੱਛੇ ਹੀ ਰੁਕਦੇ ਹਨ। ਇੰਨੇ ਨੂੰ ਸਭ ਤੋਂ ਕਤਾਰ ਵਿੱਚ ਅਖੀਰ ਤੇ ਖੜੇ ਸਿੰਘ ਨੇ ਪੁੱਛਿਆ ਕਿ ਕੀ ਹੋਇਆ, ਰੁਕ ਕਿਉਂ ਗਏ? ਤਾਂ ਸੰਤਾਂ ਤੋਂ ਤੀਜੇ ਨੰਬਰ ਤੇ ਖੜੇ ਇੱਕ ਸਿੰਘ ਨੇ ਜਵਾਬ ਦਿੱਤਾ ਕਿ ਸੰਤ ਅਰਦਾਸ ਕਰ ਰਹੇ ਹਨ। ਉਸ ਵਕਤ ਸੰਗਤਾਂ ਦੇ ਗਲ ਵਿੱਚ ਉਹਨਾਂ ਦਾ ਉਹੀ ਪਿਸਤੌਲ ਜੋ ਹਰ ਵਕਤ ਉਹ ਆਪਣੇ ਨਾਲ ਰੱਖਦੇ ਸਨ ਤੇ ਹੱਥ ਵਿੱਚ ਇੱਕ ਸੈਮੀ ਆਟੋਮੈਟਿਕ ਮਸ਼ੀਨ ਗਨ AK-47 ਫੜੀ ਹੋਈ ਸੀ। ਇੰਨੇ ਚਿਰ ਨੂੰ ਅਰਦਾਸ ਸਮਾਪਤ ਹੁੰਦੀ ਹੈ ਤੇ ਸੰਤ ਜੈਕਾਰਾ ਗਜਾਉਂਦੇ ਹਨ। ਫੇਰ ਸੰਤ ਤੇਜ਼ੀ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੇਠਾਂ ਉਤਰਦੇ ਹਨ ਤੇ ਓਨੀ ਹੀ ਤੇਜ਼ੀ ਦੇ ਨਾਲ ਦਰਸ਼ਨੀ ਡਿਉਢੀ ਵੱਲ ਕੁਝ ਕਦਮ ਅੱਗੇ ਨੂੰ ਵਧਦੇ ਹਨ। ਉਹਨਾਂ ਨੇ ਸਾਹਮਣੇ ਸ੍ਰੀ ਦਰਬਾਰ ਸਾਹਿਬ ਨੂੰ ਮੱਥਾ ਟੇਕਿਆ ਤੇ ਫਿਰ ਉਸੇ ਦਮ ਨਿਸ਼ਾਨ ਸਾਹਿਬਾਂ ਵੱਲ ਨੂੰ ਮੁੜੇ। ਜਦੋਂ ਸੰਤ ਤਹਿਖਾਨੇ ਵਿੱਚੋਂ ਬਾਹਰ ਆ ਰਹੇ ਸਨ ਤਾਂ ਉਸ ਵਕਤ ਭਾਈ ਅਮਰੀਕ ਸਿੰਘ ਵੀ ਉਹਨਾਂ ਦੇ ਨਾਲ ਸਨ।
ਪਰ ਪੌੜੀਆਂ ਤੋਂ ਹੇਠਾਂ ਉਤਰਦਿਆਂ ਹੀ ਭਾਈ ਅਮਰੀਕ ਸਿੰਘ ਦੇ ਗੋਲੀਆਂ ਲੱਗ ਗਈਆਂ ਸਨ, ਜਿਸ ਕਰਕੇ ਉਹ ਬਹੁਤ ਜ਼ਿਆਦਾ ਜ਼ਖਮੀ ਹੋ ਗਏ ਸਨ ਤੇ ਉਹ ਨਿਸ਼ਾਨ ਸਾਹਿਬ ਦੇ ਨਾਲ ਬਣੇ ਬਰਾਂਡੇ ਵਿੱਚ ਇੱਕ ਕੌਲੇ ਦਾ ਸਹਾਰਾ ਲੈ ਕੇ ਉੱਥੇ ਹੀ ਬੈਠ ਗਏ ਸਨ। ਜਿਹੜੇ ਹੋਰ 30-32 ਸਿੰਘ ਸੰਤਾਂ ਦੇ ਮਗਰ ਮਗਰ ਆ ਰਹੇ ਸਨ, ਉਹਨਾਂ ਵਿੱਚੋਂ ਕਈ ਤਾਂ ਉੱਥੇ ਪੌੜੀਆਂ ਵਿੱਚ ਹੀ ਗੋਲੀਆਂ ਲੱਗਣ ਕਾਰਨ ਸ਼ਹੀਦੀ ਪ੍ਰਾਪਤ ਕਰ ਗਏ ਸਨ। ਦੋਹਾਂ ਪਾਸਿਆਂ ਤੋਂ ਗੋਲੀਆਂ ਇਦਾਂ ਵਰ ਰਹੀਆਂ ਸਨ ਜਿਵੇਂ ਮੀਂਹ ਵਿੱਚ ਗੜੇ ਵਰਦੇ ਹੁੰਦੇ। ਇਹਦੇ ਨਾਲ ਹੀ ਦਰਬਾਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਵੱਜਦੀਆਂ ਗੋਲੀਆਂ ਕਾਰਨ ਉੱਤੋਂ ਇੱਟਾਂ ਤੂਫਾਨ ਵਾਂਗ ਨਿਸ਼ਾਨ ਸਾਹਿਬ ਵਾਲੀ ਜਗ੍ਹਾ ਦੇ ਲਾਗੇ ਡਿੱਗ ਰਹੀਆਂ ਸਨ। ਟੈਂਕਾਂ ਦੀ ਬੰਬਾਰੀ ਦੇ ਨਾਲ ਚਾਰੇ ਪਾਸੇ ਧੂੰਆਂ ਹੀ ਧੂੰਆਂ ਫੈਲਿਆ ਹੋਇਆ ਸੀ। ਇੰਨੇ ਨੂੰ ਭਾਈ ਠਾਕੁਰ ਸਿੰਘ ਜੀ ਕਥਾਵਾਚਕ, ਭਾਈ ਮੁਖਤਿਆਰ ਸਿੰਘ ਮੁਖੀ ਤੇ ਭਾਈ ਦਰਸ਼ਨ ਸਿੰਘ ਰਾਗੀ ਸ੍ਰੀ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸਿਓਂ ਹੁੰਦੇ ਹੋਏ ਕੁਆਟਰਾਂ ਵਿੱਚ ਜਾਂਦੇ ਹਨ, ਪਰ ਸੰਤ ਉੱਥੇ ਹੀ ਖੜੇ ਆਪਣੇ ਹੱਥ ਵਿੱਚ ਫੜੀ ਮਸ਼ੀਨ ਗਨ ਦੇ ਨਾਲ ਗੋਲੀਆਂ ਵਰਾਉਣੀਆਂ ਸ਼ੁਰੂ ਕਰ ਦਿੰਦੇ ਹਨ। ਭਾਈ ਗੁਰਜੀਤ ਸਿੰਘ ਪ੍ਰਧਾਨ ਸਟੂਡੈਂਟ ਫੈਡਰੇਸ਼ਨ ਅਨੁਸਾਰ ਉਹ ਵੀ ਉੱਥੇ ਮੌਜੂਦ ਸੀ ਤੇ ਉਹ ਉਸੇ ਬਰਾਂਡੇ ਵਿੱਚ ਚਲਿਆ ਗਿਆ ਜਿੱਥੇ ਭਾਈ ਅਮਰੀਕ ਸਿੰਘ ਜੀ ਜ਼ਖਮੀ ਹਾਲਤ ਵਿੱਚ ਪਏ ਸਨ। ਕੋਲ ਹੀ ਸੰਤਾਂ ਦੇ ਭਰਾ ਭਾਈ ਜਗੀਰ ਸਿੰਘ ਵੀ ਜ਼ਖਮੀ ਹਾਲਤ ਵਿੱਚ ਪਏ ਸਨ। ਗੁਰਜੀਤ ਸਿੰਘ ਅਨੁਸਾਰ ਜਦੋਂ ਉੱਥੇ ਖੜੇ ਸੰਤ ਭਿੰਡਰਾਂ ਵਾਲਿਆਂ ਨੂੰ ਫੌਜੀਆਂ ਦੀਆਂ ਗੋਲੀਆਂ ਦਾ ਬਰਸਟ ਵੱਜਾ ਤਾਂ ਉਸੇ ਵਕਤ ਸੁਭਾਵਿਕ ਹੀ ਭਾਈ ਅਮਰੀਕ ਸਿੰਘ ਦੇ ਮੂੰਹੋਂ ਨਿਕਲਦਾ ਹੈ ਕਿ ਲਓ ਬਈ ਭਾਣਾ ਵਰਤ ਗਿਆ ਜੇ, ਸੰਤ ਜੀ ਸ਼ਹੀਦੀ ਪ੍ਰਾਪਤ ਕਰ ਗਏ ਨੇ। ਭਾਈ ਅਮਰੀਕ ਸਿੰਘ ਦੇ ਮੂੰਹੋਂ ਇਹ ਸ਼ਬਦ ਸੁਣਦਿਆਂ ਸਾਰ ਹੀ ਉੱਥੇ ਖੜੇ ਸਾਰੇ ਸਿੰਘਾਂ ਨੇ ਉਸੇ ਵਕਤ ਉਸ ਪਾਸੇ ਵੱਲ ਨੂੰ ਮੂੰਹ ਘੁਮਾਇਆ, ਪਰ ਉੱਥੇ ਨਿਸ਼ਾਨ ਸਾਹਿਬ ਵਾਲੇ ਪਾਸੇ ਬਹੁਤ ਜ਼ਿਆਦਾ ਧੂੰਆਂ ਤੇ ਘੱਟਾ ਛਾਇਆ ਹੋਇਆ ਸੀ। ਹੇਠਾਂ ਧਰਤੀ ਤੇ ਬਹੁਤ ਸਾਰੇ ਖਾੜਕੂ ਸਿੰਘਾਂ ਦੀਆਂ ਲਾਸ਼ਾਂ ਪਈਆਂ ਹੋਈਆਂ ਸਨ। ਸੰਤਾਂ ਨੂੰ ਵੱਜਣ ਵਾਲੀਆਂ ਇਹ ਗੋਲੀਆਂ ਕੜਾਹ ਪ੍ਰਸ਼ਾਦ ਵਰਤਾਉਣ ਵਾਲੇ ਸਥਾਨ ਦੇ ਕੋਲੋਂ ਆਈਆਂ ਸਨ, ਜਿੱਥੇ ਕੁਝ ਫੌਜੀ ਘਾਤ ਲਗਾ ਕੇ ਬੈਠੇ ਸਨ। ਗੋਲੀਆਂ ਵੱਜਣ ਵੇਲੇ ਸੰਤ ਆਪਣੀ ਮਸ਼ੀਨ ਗਨ ਸਮੇਤ ਪਰਕਰਮਾ ਵਿੱਚ ਪਹੁੰਚ ਚੁੱਕੇ ਸਨ ਤੇ ਉਹ ਪਰਕਰਮਾ ਵਿੱਚ ਦਾਖਲ ਹੋ ਚੁੱਕੀ ਫੌਜ ਨੂੰ ਸਾਹਮਣੇ ਤੋਂ ਗੋਲੀਆਂ ਮਾਰ ਰਹੇ ਸਨ। ਸ੍ਰੀ ਅਕਾਲ ਤਖਤ ਸਾਹਿਬ ਤੋਂ ਪੌੜੀਆਂ ਰਾਹੀਂ ਉਤਰੇ ਬਹੁਤ ਸਾਰੇ ਸਿੰਘ ਸੰਤਾਂ ਦੇ ਨਾਲ ਹੀ ਸ਼ਹੀਦੀ ਪ੍ਰਾਪਤ ਕਰ ਚੁੱਕੇ ਸਨ। ਪੌੜੀਆਂ ਤੋਂ ਉਤਰਨ ਵੇਲੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਉਸੇ ਸ਼ਾਨੋ ਸ਼ੌਕਤ ਵਿੱਚ ਸਨ ਜਿਹੜੀ ਸ਼ਾਨੋ ਸ਼ੌਕਤ ਕਿਸੇ ਬਹਾਦਰ ਯੋਧੇ ਅਤੇ ਮਹਾਨ ਸ਼ਹੀਦ ਵਾਸਤੇ ਦੁਨੀਆ ਤੋਂ ਆਖਰੀ ਵੇਲੇ ਵਿਦਾ ਲੈਣ ਵਾਸਤੇ ਲਾਜ਼ਮੀ ਹੁੰਦੀ ਹੈ। ਸੰਤ ਆਪਣੇ ਆਖਰੀ ਸਮੇਂ ਜਦੋਂ ਉਹਨਾਂ ਨੂੰ ਪਤਾ ਸੀ ਕਿ ਹੁਣ ਸ਼ਹੀਦੀ ਹੀ ਪ੍ਰਾਪਤ ਕਰਨੀ ਹੈ, ਤਾਂ ਉਸ ਵਕਤ ਵੀ ਉਹ ਸ਼ੇਰਾਂ ਵਾਂਗ ਲੜਦੇ ਲੜਦੇ ਸ਼ਹੀਦ ਹੋਏ ਸਨ। ਸੋ ਇਹ ਸੀ 6 ਜੂਨ ਵਾਲੇ ਦਿਨ ਦੀ ਸੰਤ ਭਿੰਡਰਾਂ ਵਾਲਿਆਂ ਦੀ ਸ਼ਹੀਦੀ ਦੀ ਪੂਰੀ ਦਾਸਤਾਂ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।